ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਤੋਕੜਾਂ ਗੱਭਣਾਂ, ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ।
ਹਾਂਜੀ, ਮਹਾਰਾਜ ਦੀ ਕਿਰਪਾ, ਬਾਬੇ ਸ਼ਹੀਦਾਂ ਦੀ ਇੰਨੀ ਕਿਰਪਾ ਹੁੰਦੀ ਕੋਈ ਹਿਸਾਬ ਹੀ ਨਹੀਂ ਆ।
ਕਿਵੇਂ ਰਿਹਾ ਕੱਲ੍ਹ ਵਾਲੀ ਵੀਡੀਓ ਦਾ? ਅੱਛਾ ਜੀ,
ਵਧੀਆ ਰੋਟੀ ਪਾਣੀ ਮਿਲਦਾ ਇਹਦਾ, ਦਾਲ ਫੁਲਕਾ।
ਚਲੋ ਵਧੀਆ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ, ਫੋਨ ਨੰਬਰ? ਠੀਕ ਹੈ ਜੀ। ਆ ਬਾਈ ਪਹਿਲੇ ਨੰਬਰ।
ਹਾਂਜੀ, ਆਏ ਬਾਈ, ਆਏ ਮੱਝਾਂ ਲਈਆਂ ਨੇ ਬਾਈ, ਆਜੋ। ਕੱਟਿਓ ਇੱਕ ਮਿੰਟ। ਇਹਨਾਂ ਲਈਆਂ ਮੱਝਾਂ ਕੱਲ ਵੀ ਖੜੀਆਂ ਮੇਰੇ ਕੋਲ ਇਹਨਾਂ ਨੇ, ਅੱਜ ਫੇਰ ਲਈਆਂ ਮੱਝਾਂ ਨੇ।
ਠੀਕ ਹੈ ਜੀ, ਅੱਛਾ ਜੀ,
ਕੱਲ ਖੜਿਆ ਜੋੜਾ, ਅੱਜ ਫੇਰ ਲਈਆਂ ਮੱਝਾਂ।
ਠੀਕ ਹੈ ਠੀਕ ਹੈ।
ਹਾਂਜੀ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ ਮਹਾਰਾਜ।
ਵਧੀਆ, ਚੜ੍ਹਦੀ ਕਲਾ ਜੇ। ਕਿਹੜੇ ਏਰੀਏ ਤੋਂ ਆਏ ਬਾਈ ਜੀ?
ਅਸੀਂ ਭਦੌੜ ਤੋਂ
ਭਦੌੜ ਤੋਂ ਜੀ।
ਲਓ ਜੀ, ਪੰਧੌੜ ਤੋਂ। ਕਿੰਨੇ ਪਸ਼ੂ ਲਏ ਸੋਨੂ ਬਾਈ ਕੋਲੋਂ?
ਤਿੰਨ ਜੀ,
ਮੈਂ ਕਿੰਨੇ ਪਸ਼ੂ ਲੈ ਲਏ ਸੋਨੂ ਬਾਈ ਕੋਲੋਂ?
ਤਿੰਨ ਤਿੰਨ
ਤਿੰਨ ਤਿੰਨ
ਤਿੰਨ ਤਿੰਨ ਜੀ।
ਲਈਆਂ ਜੀ, ਤਿੰਨ ਕੱਲ੍ਹ ਲੈ ਕੇ ਗਿਆ ਸੀ ਮੈਂ।
ਅੱਛਾ ਜੀ,
ਹਾਂਜੀ।
ਇਹ ਬਾਈ ਮੇਰੇ ਕੋਲ ਮਾਲ ਖੜਦਾ। ਬਾਈ, ਕਿੰਨਾ ਟਾਈਮ ਹੋ ਗਿਆ ਮਾਲ ਖੜਦੇ ਉਰਦੇ ਨੂੰ?
ਸਾਨੂੰ ਤਾਂ ਜੀ ਬਥੇਰਾ ਟਾਈਮ ਹੋ ਗਿਆ, ਤਿੰਨ ਚਾਰ ਸਾਲ ਹੋ ਗਏ ਸਰ।
ਅੱਛਾ ਜੀ,
ਕਿੰਨਾ ਕੁ ਮਾਲ ਲੈ ਗਏ ਆਪਾਂ?
ਘੱਟੋ ਘੱਟ ਵੀਹ ਪਸ਼ੂ ਜਾਪਦੇ ਹੋਣਗੇ ਜੀ।
ਕੋਈ ਮਾੜਾ ਚੰਗਾ ਹੁਣ ਵੀਰ ਨੂੰ ਆਪਾਂ ਦੱਸ ਸਕਦੇ ਹਾਂ, ਕੋਈ ਮਾੜਾ ਚੰਗਾ ਹੈਗਾ ਦੱਸ ਦੋ।
ਨਾ, ਪੂਰੇ ਵਧੀਆ ਸਾਫ ਸੁਥਰੇ ਪਸ਼ੂ ਹੁੰਦੇ ਆ ਜੀ, ਪੂਰਾ
ਜੋ ਦੱਸਣਾ, ਕੋਈ ਗਲਤ
ਅੱਛਾ ਜੀ,
ਵਧੀਆ ਕੰਮ ਇਹਨਾਂ ਦਾ।
ਮਲਤ ਨਿਕਲਦਾ ਕਦੀ ਆਪਣਾ ਡੰਗਰ?
ਨਾ ਨਾ, ਕਦੇ ਕੋਈ ਲਾਂਭਾ ਨਹੀਂ ਆਇਆ।
ਹੁਣ ਆਪਾਂ ਫੇਰ ਤਿੰਨ ਲਈਆਂ ਨੇ ਅੱਜ। ਦੋ ਮੈਂ ਆਪਣੀ ਲਿਆਂਦੀਆਂ ਸੀ, ਉਹ ਲਾ- ਲੱਦੀਆਂ ਉਸੇ ਲਾ ਲਈਆਂ ਇਹਨਾਂ ਨੇ।
ਠੀਕ ਹੈ ਠੀਕ ਹੈ ਜੀ।
ਇੱਕ ਝੋਟੀ ਇੱਥੇ ਤੁਹਾਡੀ ਮੈਂ ਵੀਡੀਓ ਪਾਈ ਕੱਲ ਜਿਹੜੀ ਆਪਾਂ, ਇੱਕ ਉਹ ਲਈ ਇਹਨਾਂ ਨੇ।
ਅੱਛਾ ਜੀ, ਠੀਕ ਆ। ਤੇ ਝੂਠ ਤੇ ਨਹੀਂ ਮਾਰਦਾ ਸੋਨੂ ਵੀਰ ਕੋਈ?
ਨਾ ਨਾ ਜੀ,
ਨਾ ਨਾ ਜੀ, ਭੋਰਾ ਵੀ ਜਿੰਨੀ ਗੱਲ ਹੁੰਦੀ ਆ ਉਨੀ ਹੁੰਦੀ।
ਆਹ ਡਰਾਈਵਰ ਆਪਣਾ ਬਾਈ ਆ, ਇਹਨੂੰ
ਅੱਛਾ ਜੀ,
ਆਪਾਂ ਤਿੰਨ ਸਾਲ ਹੋ ਗਏ ਜੀ ਢੋਂਦਿਆਂ ਨੂੰ, ਵਾਧੂ ਢੋਤੀਆਂ ਮਹਾਰਾਜ ਦੀ ਦਇਆ ਨਾਲ।
ਪੁੱਛੋ ਉਧਰਲਾ ਮੋਗੇ ਦਾ ਆ। ਮੇਰੇ ਕੋ ਭਾਈ ਹੜਨ ਵਾਲੇ ਕੋ, ਬਰੀਜੇ ਭਾਈ ਕੋ
ਠੀਕ ਹੈ ਠੀਕ ਹੈ।
ਬਗੀਚੇ ਕੋਲੋਂ ਬਹੁਤ ਲੈ ਗਏ
ਅੱਛਾ ਜੀ,
ਬਹੁਤ ਮਾਲ ਆਪਣਾ ਜਾਂਦਾ। ਇਹ ਬਾਈ ਪੱਕਾ ਹੀ ਆਪਣੇ ਕੋਲ ਦੋ ਆਉਂਦਾ ਵਾ।
ਅੱਛਾ ਅੱਛਾ, ਚਲੋ
ਉਹ ਵੀ ਆਪਣਾ ਭਰਾ ਆ, ਔਰ ਕੋ ਮਾਲ ਵਧੀਆ ਸਾਫ ਸੁਥਰਾ ਵਧੀਆ ਮਾਲ ਉਹਦਾ ਕੋ ਵੀ।
ਠੀਕ ਹੈ ਠੀਕ ਹੈ, ਵਧੀਆ ਗੱਲ ਆ, ਵਧੀਆ ਗੱਲ।
ਹਾਂ, ਜਿੰਨਾ ਵੀ ਬਾਈ ਉਹ ਆਪਣਾ, ਹਾਂ, ਇਹ ਬਾਈ ਉਹਦਾ ਵੀ ਮਾਲ ਬੜਾ ਖੜਦਾ ਵਾ।
ਨਹੀਂ ਚੰਗਾ ਬਾਈ, ਰੇਟ ਵੀ ਜਾਇਜ਼ ਹੁੰਦੇ ਇਹਦੇ ਤੇ ਪਸ਼ੂ ਵੀ ਚੰਗੇ ਹੁੰਦੇ।
ਤੇ ਜਿੰਨਾ ਹਾਂ ਮਾਲ ਇੰਨਾ, ਚਲੋ ਸਾਡੇ ਨਾਲ ਥੋੜਾ ਬਹੁਤਾ ਵਧੀਆ ਮਾਲ ਦਾ ਵੱਡਾ ਹੁੰਦਾ ਵਾ ਉਹ।
ਅੱਛਾ, ਬਗੀਚੇ ਵੀਰ ਦਾ। ਠੀਕ ਹੈ ਠੀਕ ਹੈ। ਹਾਂਜੀ ਹਾਂਜੀ,
ਚਲੋ ਬਾਈ ਜਿੰਨੇ ਵੀ ਡੰਗਰ ਪਾਉਂਦਾ ਵਧੀਆ ਪਾਉਂਦਾ ਉਹਦੇ ਵੀ, ਸਾਫ ਸੁਥਰੇ ਡੰਗਰ ਹੁੰਦੇ ਉਹਦੇ ਵੀ।
ਨਹੀਂ ਬਿਲਕੁਲ ਸਾਫ ਸੁਥਰੇ ਹੁੰਦੇ, ਠੀਕ ਹੈ। ਤੇ ਕਰੀਏ ਜੀ ਆਪਾਂ ਸ਼ੁਰੂਆਤ ਫਿਰ।
ਦੱਸ ਦੋ ਹੋਰ ਕੋਈ ਗੱਲਬਾਤ ਭਾਈ ਦੱਸਣੀ ਤੇ।
ਬਾਈ ਜੀ, ਧੰਨਵਾਦ, ਮਿਹਰਬਾਨੀ।
ਹਾਂ,
ਠੀਕ ਹੈ, ਲਓ ਜੀ, ਧੰਨਵਾਦ ਇਹਨਾਂ ਦਾ, ਆਪਣੇ ਚੈਨਲ ਤੋਂ ਪਸ਼ੂ ਖਰੀਦੇ ਭਾਈ ਉਹਨਾਂ ਨੇ ਤੇ ਬਹੁਤ ਹੀ ਜ਼ਿਆਦਾ ਪਿਆਰ ਬਖਸ਼ਦੇ ਆ। ਤੇ ਬਾਈ ਆ ਪਹਿਲੇ ਨੰਬਰ ਤੇ ਆਹ ਦਿਖਾਈਏ ਕਿ ਉਹ ਦਿਖਾਈਏ?
ਇਹ ਤੋਂ ਸ਼ੁਰੂ ਕਰ ਲਓ।
ਠੀਕ ਹੈ, ਦੱਸਿਓ ਇਹ ਕਿਵੇਂ ਆ?
ਇਹਦੇ ਕੋਲ ਭਾਜੀ ਪੰਜ ਕਿਲੋ ਦੁੱਧ ਜੇ, ਛੇ ਕਿਲੋ ਆਂਦੇ ਘਰ ਵਾਲੇ, ਪਰ ਆਪਾਂ ਪੰਜ ਕਰਕੇ ਦਵਾਂਗੇ।
ਅੱਛਾ ਜੀ, ਠੀਕ ਜੀ,
ਪੰਜਾਂ ਮਹੀਨਿਆਂ ਦੀ ਗੱਭਣ ਜੇ, ਦੋ ਚੌਂ ਦਾ ਉਧਰ ਉਧਰ ਹੀ ਗੱਲ ਭੁਲੇਖਾ ਲੱਗਦਾ ਕਿ ਤੁਹਾਨੂੰ ਪਤਾ ਵਾ।
ਠੀਕ ਹੈ। ਹਾਂਜੀ ਹਾਂਜੀ,
ਆਪਾਂ ਸਾਢੇ ਚੌਂ ਦੀ ਕਰਕੇ ਦਵਾਂਗੇ ਤਾਂ ਪੰਜਾਂ ਦੀ ਘਰ ਵਾਲੇ ਤੇ, ਪਰ ਸਾਢੇ ਚੌਂ ਦੀ ਕਰਕੇ ਦਵਾਂਗੇ।
ਠੀਕ ਹੈ। ਲਓ ਜੀ, ਸਾਢੇ ਚਾਰ ਮਹੀਨੇ ਦੀ ਚੈੱਕ ਪਾਸ।
ਹਾਂਜੀ, ਤੇ ਉਧਰ ਦੀ ਮੱਝ ਹਰਿਆਣੇ ਦੀ ਮੱਝ ਜੇ, ਕੋਈ ਇੱਕ ਜਿੰਨੀ ਵੀ ਕੱਦ ਵਜਨ ਪੂਰਾ, ਬੇਲ ਦੀ ਲੰਮੀ, ਸਾਰੀ ਝੋਟੀ ਚੰਗੀ ਜੇ।
ਠੀਕ ਹੈ। ਤੇ ਸੂਆ ਕਿੰਨਵਾਂ ਸੂਗੀ ਹੁਣ?
ਪੂਰਾ ਦੂਜਾ ਸੂਣਾ ਜਿਹਨੇ ਹੁਣ।
ਲਓ ਜੀ, ਸੂਆ ਦੂਜਾ। ਤੇ ਸੱਜਰ ਦਾ ਕਿੰਨਾ ਕੁ ਰਿਕਾਰਡ?
ਸੱਜਰ ਭਾਜੀ ਵੀਰ ਨੇ ਸੋਲਾਂ ਕਿਲੋ ਦੁੱਧ ਚੋਇਆ, ਐਵੇਂ ਅਠਾਰਾਂ ਉੱਨੀ ਕਹਿ ਦਈਏ, ਜਿਹੜੀ ਅਠਾਰਾਂ ਉੱਨੀ ਕਹੇ ਉਹਦਾ ਕਵਾਂਗੇ। ਇਹ ਕੋਲ ਸੋਲਾਂ ਕਿਲੋ ਦੁੱਧ ਚੋਇਆ ਵੀਰ ਨੇ।
ਅੱਛਾ ਜੀ, ਠੀਕ ਹੈ। ਲਓ ਜੀ, ਸੋਲਾਂ ਲੀਟਰ ਵਾਲੀ ਝੋਟੀ ਆ ਤੇ ਦੂਜਾ ਸੂਆ ਸੂਣਾ ਨੇ ਕਰਮ ਵਾਲੀ ਨੇ।
ਹਾਂ, ਕੱਦ ਕਾਠ ਵੇਖੋ ਕਿੱਡਾ ਜੇ। ਐਵੇਂ ਵੀਰ ਜੀ ਆਪਾਂ ਝੂਠ ਕਹੀਏ ਅਠਾਰਾਂ ਚੋਇਆ, ਉੱਨੀ ਚੋਇਆ, ਸੋਲਾਂ ਕਿਲੋ ਦਾ ਲੀਟਰ ਚੋਂਦਾ ਰਿਹਾ ਉਹ।
ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਜੀ। ਲਓ ਜੀ, ਕੱਦ ਕਾਠ ਤੇ ਵੇਲ ਵੂਲ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ ਤੇ ਸਿੰਗਲ ਹੱਡੀ ਤੇ ਬਾਕੀ ਪਿੱਠ ਪੁੜਿਆ ਵੀ ਬਹੁਤ ਹੀ ਜ਼ਿਆਦਾ ਚੌੜਾ ਲੱਗਾ ਵਾ।
ਵੱਡੀ ਮੱਝ ਭਾਜੀ।
ਤੇ ਇਸ ਟਾਈਮ ਜਿਹੜੀ ਸਾਢੇ ਚਾਰ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਦੁੱਧ ਦੱਸਿਆ ਬਾਈ।
ਛੇ ਕਿਲੋ ਦਾ ਪੰਜ ਕਰਕੇ ਦਵਾਂਗੇ ਭਾਜੀ।
ਠੀਕ ਹੈ। ਲਓ ਜੀ, ਪੰਜ ਲੀਟਰ ਪੱਕਾ ਬਾਈ ਕਹਿੰਦਾ ਕਿ ਗਰੰਟੀ ਵਾਲਾ ਬਿਲਕੁਲ ਤਿਆਰ ਆ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਹਾਂ, ਆ ਵੇਖੋ,
ਇਹ ਵੀ
ਵੇਖ ਲਓ
ਠੀਕ ਠੀਕ।
ਕੋਈ ਵੀਰ ਭਰਾ ਸਾਂਭ ਕਰ ਲੂ ਬਾਈ ਇਹਦੀ।
ਚਵਾਈ ਭਾਈ ਇੱਕ ਨੰਬਰ ਦੀ ਲੱਗੀ ਜੇ।
ਠੀਕ ਹੈ ਜੀ।
ਹਾਂ ਵੇਖੋ ਹੱਡੀ ਵੇਖੋ ਤੁਸੀਂ, ਜਿੱਦਣ ਤਿਆਰ ਹੋ ਗਈ ਵੀਰ ਜੀ ਡੇਢ ਲੱਖ ਦੀ ਮੱਝ ਉਹ ਬਾਹਰ ਹੀ, ਡੇਢ ਤੋਂ ਬਾਹਰ ਹੀ ਬਣਨੀ ਆ ਜਿੱਦਣ ਬਣ ਗਈ ਡੇਢ ਤੋਂ ਬਾਹਰ।
ਜਿਹੜਾ ਵੀਰ ਭਰਾ ਸਾਂਭ ਕਰ ਲੂ, ਕਮੇਟੀ ਵਾਲਾ ਹਿਸਾਬ ਕਿਤਾਬ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਹੁਣ ਇਹਦਾ ਮੁੱਲ ਮੌਕੇ ਤੇ?
ਹੁਣ ਮੌਕੇ ਤੇ ਆਪਾਂ ਵੀਰ ਜੀ ਦੇਣੀ ਹੈ ਪਝੱਤਰ ਦੀ।
ਅੱਛਾ ਜੀ,
ਵੱਡੀ ਮੱਝ, ਕੋਈ ਰੁਪਈਏ ਦਾ ਸ਼ੱਕ ਨਹੀਂ, ਕੁੰਡੀ ਚੂਰ ਨਿਕਲ ਕੇ ਸਿੰਗ ਲੱਗਾ ਜੀ।
ਬਿਲਕੁਲ ਕਰੀਏ ਜਾਇਜ਼ ਆ।
ਜਾਇਜ਼ ਭਾਈ ਤਿਹੱਤਰ ਹਜ਼ਾਰ ਚੋਂ ਛੋਟ ਹੋਣੀ ਪੰਜ ਸੌ ਰੁਪਈਆ,
ਠੀਕ ਹੈ। ਲਓ ਜੀ, ਸਾਢੇ ਬਹੱਤਰ ਦੀ ਰਹਿ ਗਈ, ਸਾਢੇ ਬਹੱਤਰ ਦੀ ਰਹਿ ਗਈ ਤੇ ਕੱਦ
ਸਾਢੇ ਬਹੱਤਰ ਦੀ।
ਪੂਰੇ ਦੀ ਕਰ ਦਈਏ ਯਾਰ, ਪਰਾਂ ਬਹੱਤਰ
ਕਾਠ
ਤੇ ਪਰ ਵੀਰ ਜੀ
ਦੀ।
ਬਹੱਤਰ ਦੀ। ਆਹੋ, ਚੱਲ ਜਾਣ ਦੇ।
ਇਹਨੇ ਹੁਣ ਗਾਂ ਸਿਆਲ ਚ ਸੂਣਾ ਵਾ, ਸਾਰੀ ਗਰਮੀਆਂ ਦੁੱਧ ਦੇ ਡੱਕੇ ਲਾ ਦੂਗਾ।
ਹਾਂਜੀ, ਲਾਰੂ ਲਾਰੂ ਬਿਲਕੁਲ।
ਬਹੱਤਰ ਦੀ।
ਨਹੀਂ ਬਹੱਤਰ ਦੀ ਦੇਣਾ ਭਾਈ।
ਲਓ ਜੀ, ਪੂਰੇ ਬਹੱਤਰ ਹਜ਼ਾਰ ਦੀ ਸਾੜ ਕੱਟਤੀ ਜੇ ਨੇ, ਬਿਲਕੁਲ ਹੀ ਨਾਰਮਲ ਰੇਟ ਯਾਰ। ਇਹ ਵੀ ਕਮੇਟੀ ਆ ਸਾਡੇ ਹਿਸਾਬ ਨਾਲ।
ਬਾਕੀ ਭਾਜੀ ਇਹ ਨਹੀਂ ਆ ਗੱਭਣਿਆ, ਮੇਰਾ ਵੀਰ ਸੇਵਾ ਕਰੇ, ਪੱਠੇ ਪੁੱਠੇ ਚੰਗੇ ਪਏ, ਦੁੱਧ ਨੇ ਸੱਤ ਕਿਲੋ ਅੱਠ ਕਿਲੋ ਕਰ ਹੋਣਾ ਫੇਰ ਹੁਣ ਹਲੇ ਹਲੇ ਆਪਣਾ ਮੌਸਮ ਦਾ ਬਦਲ ਜਾਣਾ ਵਾ।
ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ,
ਸੇਵਾ ਸੁਵਾ ਚੰਗੀ ਵੀ ਦੁੱਧ ਕਰੂ, ਨਾਲੇ ਗਾਂ ਗੱਭਣਿਆ।
ਬਿਲਕੁਲ ਸਹੀ ਗੱਲ ਹੈ ਜੀ, ਆਸ ਆ।
ਇਹਦਾ ਦੁੱਧ ਵੀ ਇਹਨਾਂ ਨੂੰ ਗਰਮੀ 'ਚ ਭਾਈ ਦੁੱਧ ਵਾਲੇ ਪਈ ਜਾਣਾ, ਸਿਆਲ ਗਿਆ ਦੀ ਫੇਰ ਸੂਣਾ ਨੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਵੀ ਬਾਈ ਇੱਕ ਤਰ੍ਹਾਂ ਲੰਮਾ ਚਿਰ ਦੁੱਧ ਦਿੰਦੀਆਂ ਇਹ ਝੋਟੀਆਂ ਨਾ।
ਪਰ ਬੇਲ ਵੇਲੋ ਕਿੱਡੀ ਲੰਮੀ ਝੋਟੀ ਦੀ ਵੇਖੋ।
ਠੀਕ ਹੈ, ਠੀਕ ਹੈ, ਕੋਈ ਸ਼ੱਕ ਨਹੀਂ ਭਾਈ। ਆਜੋ ਦੂਜੇ ਨੰਬਰ ਤੇ।
ਚਵਾਈ ਭਾਈ ਗਲਤ ਹੋਵੇ ਪੰਜਾਂ ਦਾ ਚੈੱਕ ਕਰਾਉਣੀ, ਦੋ ਚਾਹੁੰਦਾ ਉਧਰੋਂ ਦੀ ਭੁਲੇਖਾ ਲੱਗ ਜੇ, ਉਹਦੀ ਭਾਜੀ ਮੈਂ ਗੱਲ ਨਹੀਂ ਕਰਦਾ।
ਠੀਕ ਜੀ, ਠੀਕ ਆ,
ਬਾਕੀ ਘਰ ਵਾਲਿਆਂ ਪੰਜਾਂ ਦੀ ਕਰੀਏ, ਆਪਾਂ ਸਾਢੇ ਚੌਂ ਦੀ ਕਰਕੇ ਦੇਵਾਂਗੇ।
ਠੀਕ ਹੈ ਜੀ। ਆਜੋ ਭਾਈ ਹੁਣ ਉਹ ਦੱਸਿਓ ਦੂਜੇ ਨੰਬਰ ਤੇ ਨੀਲੀ ਦਾ ਵੀ।
ਸਾਰੀ ਝੋਟੀ ਸੋਹਣੀ, ਵੇਲੋ ਕੱਦ ਕੁੱਦ ਕਿੱਡਾ ਜੀ। ਇਹ ਭਾਜੀ ਅੱਠਵਾਂ ਮਹੀਨੇ ਗੱਭਣ, ਜਿਹਨੂੰ ਅੱਠਵਾਂ ਸਮੇਂ ਲੱਗਾ ਕੱਲ ਪਰਸੋਂ ਦਾ ਇਹ।
ਅੱਛਾ ਜੀ, ਠੀਕ ਜੀ।
ਹਾਂ ਹਾਲੀ ਗੱਭਣ ਤੇ ਇਹ ਦੁੱਧ ਦਾ ਵੀਡੀਓ ਮੇਰੇ ਕੋਲ ਸੱਜਰ ਦੀ ਪਈ ਆ, ਜੋ ਸੂਈ ਪਿੱਛੇ ਸੂਈ ਬੰਦੇ ਨੇ ਪਾਈ ਉਦੋਂ ਵੀ ਮੇਰੇ ਕੋਲ ਖੜੀ ਹਿਸਾਬ ਨਾਲ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੁਣ ਫੇਰ ਆਪਾਂ ਲੈ ਲਈ ਇਹਦੇ ਕੋਲ ਵੀਰ ਕੋ। ਇਹਦਾ ਪੰਦਰਾਂ ਸੋਲਾਂ ਕਿਲੋ ਦੁੱਧ ਲੀਟਰ ਵਾਲਾ ਵੀਰ ਚੋਂਦਾ ਇਹਦੇ ਕੋਲ, ਪੰਦਰਾਂ ਸੋਲਾਂ ਕਿਲੋ ਲੀਟਰ ਦਾ ਦੁੱਧ ਚੋਇਆ ਵਾ।
ਲਓ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਭਰਿਆ ਵਾ ਇਹਨੇ। ਤੇ ਸੂਆ ਕਿੰਨਵਾਂ ਸੂਗੀ?
ਹਾਂ ਸੂਆ ਤੀਜਾ ਸੂਆ ਜੀ ਹੁਣ।
ਲਓ ਜੀ, ਸੂਆ ਤੀਸਰਾ ਸੂਣਾ ਜਿਹੜੇ। ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ। ਤੇ ਬਾਕੀ ਖੋਲ ਕੇ ਵਿਖਾਉਂਦੇ ਆ। ਇਸ ਟਾਈਮ ਜਿਹੜੀ ਅੱਠ ਮਹੀਨੇ ਦੀ ਚੈੱਕ ਪਾਸ।
ਅੱਖਾਂ ਅੱਖਾਂ ਕਿੰਨੀਆਂ ਬਿੱਲੀਆਂ ਜੀ।
ਬਾਈ ਦੁੱਧ ਦਿੰਦੀ ਆ?
ਨਹੀਂ ਭਾਈ ਦੁੱਧੋਂ ਦੁੱਧੋਂ ਨਾ ਹਿਸਾਬ ਨਾਲ ਧੱਕੇ ਨਾਲ ਛੱਡੀ ਆ, ਹਿਸਾਬ ਨਾਲ ਦੁੱਧ ਹਜੇ ਵੀ ਕੋਈ ਮੰਨ ਲਓ ਆਪਾਂ ਹਜੇ ਵੀ ਕਹਿ ਦਈਏ ਦੁੱਧ ਵਾਲੀ ਦੁੱਧ ਕਹਿ ਸਕੀਦਾ, ਪਰ ਦੁੱਧੋਂ ਭਾਜੀ ਪੰਦਰਾਂ ਸੋਲਾਂ ਕਿਲੋ ਦੁੱਧ ਲੀਟਰ ਨਾਲ ਬਣਾਏ ਨੇ ਮੱਝ ਨੇ,
ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਦੁੱਧੋਂ ਟਰਾਈ ਕਰਤੀ ਹੈ ਬਾਈ ਨੇ। ਤੇ ਬਾਕੀ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ। ਤੇ ਸਿੰਗ ਸੁੰਗ ਵੀ ਚੰਗਾ ਆ ਗਿਆ ਤੇ ਕੱਦ ਕਾਠ ਵੀ ਚੰਗਾ ਵਾ।
ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਚੋਇਆ ਨੇ।
ਬਾਕੀ ਕੋਈ ਸਾਂਭਣ ਵਾਲਾ ਭਰਾ ਲਾਏ ਤੇ ਦੁੱਧ ਫੇਰ ਇਹਨੇ ਚੰਗਾ ਚਵਾਈ ਜਾਣਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਆ ਗਿਆ, ਐਨ ਗਿੱਟ ਗਿੱਟ ਤੇ ਥਣ ਆ। ਇਹਦਾ ਮੁੱਲ ਬਾਈ ਯਾਰ
ਇਹਦਾ ਭਾਜੀ ਮੈਂ ਸੇਮ ਹੀ ਕਰਦਾ ਉਹਦੇ ਵਾਲਾ ਮੁੱਲ, ਸਿਰਫ ਇਹਦਾ ਦੋ ਢਾਈ ਮਹੀਨੇ ਸੂਚ ਰਹਿ ਗਏ ਆ।
ਕਿੰਨਾ? ਅੱਛਾ ਜੀ,
ਦੋ ਢਾਈਆਂ ਮਹੀਨਿਆਂ ਨੂੰ ਮੱਝ ਜਿੱਦਾਂ ਤਿਆਰ ਹੋ ਗਈ ਲੱਖ ਦੀ ਮੱਝ ਜੀ।
ਠੀਕ ਆ,
ਜਿੱਦਾਂ ਤੇ ਪਿਓਰ ਨੀਲੀ ਦੀ ਵੇਖੋ ਦੁੱਧ ਚਵਾ ਲੱਗਾ ਏਡਾ ਨੰਬਰ ਇੱਕ।
ਠੀਕ ਹੈ, ਠੀਕ ਆ।
ਹਾਂ ਭਾਜੀ ਹਾਂ ਨਹੀਂ ਸੱਤਰ ਹੀ ਦਵਾਂਗੇ ਯਾਰ।
ਦੱਸ ਦਈਏ ਕਿੰਨਾ? ਠੀਕ ਹੈ ਜੀ,
ਹੁਣ ਦੱਸ ਦਿਓ ਜੇ ਹੋਰ ਕਸਰ ਹੈਗੀ ਜੀ।
ਕਰ ਦੋ, ਮੈਂ ਦਿੰਦਾ ਥੋੜਾ ਬਹੁਤਾ ਕਰ ਦਈਏ ਅੰਦਰ ਥੋੜਾ ਜਿਹਾ।
ਮੋਗਾ ਜੀਰਾ ਮਹੂ ਦੇ ਤਿੰਨ ਹਜ਼ਾਰ ਕਿਰਾਇਆ ਛੱਡ ਦਾਂਗੇ ਦਾ ਹੁਣ। ਇਹ ਥਣ ਵੇਖੋ ਕੁੜੀਆਂ ਚੈਨਾਂ ਵਾਲਾ ਖੀਰਾ ਲੱਗਾ ਹਿਸਾਬ ਨਾਲ,
ਠੀਕ ਆ। ਲਓ ਜੀ, ਚੈਨਾ ਦਾ ਖੀਰਾ, ਨਵੀਂ ਸਾੜ ਕੱਢਤੀ ਬਾਈ ਨੇ।
ਵੇਖੋ ਸਹੀ ਤੁਸੀਂ।
ਚਾਈਨਾ ਦਾ ਖੀਰਾ ਹੀ ਜੇ ਵੇਲੋ ਹੈਗਾ ਫਰਕ ਤੇ ਦੱਸ ਦਿਓ।
ਠੀਕ ਹੈ, ਠੀਕ ਹੈ। ਲਓ ਨਹੀਂ, ਬਿਲਕੁਲ ਕੋਈ ਸ਼ੱਕ ਨਹੀਂ।
ਅਗਲੇ ਬੰਨੇ ਮਾਰੋ ਕੈਮਰਾ।
ਬਰਾਬਰ, ਬਿਲਕੁਲ ਇੱਕੋ ਜੀ।
ਚਲੋ ਥਾਣਾ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ ਵਾ। ਤਿੰਨ ਹਜ਼ਾਰ ਹੀ ਬਾਈ ਨੇ ਖੁੱਲੀ ਛੋੜ ਕਰਤੀ ਆ।
ਹਾਂ,
ਕਿਹੜਾ ਕਿਹੜਾ ਏਰੀਆ?
ਮੋਗੇ ਤੱਕ, ਜੀਰੇ ਤੱਕ, ਮਹੂ ਤੱਕ ਇਹਨਾਂ ਕਿਰਾਇਆ ਲੱਗਦਾ ਵਾ।
ਅੱਛਾ ਜੀ, ਠੀਕ।
ਹਾਂ, ਹੋਰ ਹਜ਼ਾਰ ਛੱਡ ਦਾਂਗੇ, ਚਾਰ ਹਜ਼ਾਰ ਮੋਗੇ ਦਾ ਕਿਰਾਇਆ ਲੈਂਦੇ, ਚਾਰ ਹੀ ਛੱਡ ਦਾਂਗੇ ਕਿਰਾਇਆ।
ਛਿਆਹਠ ਦੀ ਲੱਗੀ।
ਛਿਆਹਠ ਹਜ਼ਾਰ ਦੀ ਹਾਂ ਨਹੀਂ ਦੇਵਾਂਗੇ ਬਸ।
ਠੀਕ ਹੈ, ਲਓ ਜੀ, ਛਿਆਹਠ ਹਜ਼ਾਰ ਦੀ।
ਹੁਣ ਤੇ ਨੂੰ ਪਰੇ ਰੱਬ ਦਾ ਨਾਂ ਹੀ ਜੇ ਬਾਬੇ ਦੀਪ ਸਿੰਘ ਦਾ, ਕਿਰਾਇਆ ਵੀ ਛੱਡਤਾ ਜੇ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਬਿਲਕੁਲ ਖੁੱਲੀ ਛੋਟ ਕਰਤੀ ਬਾਈ ਨੇ ਛਿਆਹਠ ਹਜ਼ਾਰ ਦੀ।
ਹਾਂ, ਤੇ ਜੇ ਮੇਰਾ ਵੀਰ ਕੋਈ ਜੋੜਾ ਲਊਗਾ ਤੇ ਮਾਨ ਤਾਂ ਚਲੋ ਆਪਾਂ ਕੋਈ ਪੰਜ ਸੱਤ ਸੌ ਹਜ਼ਾਰ ਕਰ ਦਾਂਗੇ ਫਿਰ,
ਹਾਂਜੀ, ਠੀਕ ਹੈ, ਠੀਕ ਹੈ ਜੀ।
ਇੱਕ ਮਿੰਟ ਲਾਈ,
ਠੀਕ ਹੈ ਨਾ ਗੱਲ?
ਹੂੰ।
ਇੱਕ ਮਿੰਟ ਖਿੱਚ ਦੇ।
ਲਓ ਜੀ, ਜੇ ਕੋਈ ਵੀਰ ਭਰਾ ਜੋੜਾ ਲਏ ਤੇ ਬਾਈ ਕਹਿੰਦਾ ਕਿ ਖੁੱਲਾ ਮਾਨ ਤਾਨ ਕਰ ਦਾਂਗੇ।
ਹਾਂ, ਬਾਕੀ ਭਾਜੀ ਅੱਜ ਜਿੱਦਾਂ ਝੋਟੀ ਤਿਆਰ ਹੋ ਗਈ ਨਾ, ਸਾਈ ਭਾਵੇਂ ਸਾਡੇ ਕੋਲ ਹੁਣ ਰੱਖ ਲਏ ਵੀ ਦੁੱਧ ਨਹੀਂ ਦਿੰਦੀ ਕਹੀਏ ਇਹਨੂੰ, ਕੱਲੀ ਸਾਹਮਣੇ ਪੈਣਾ ਜੀ, ਦੁੱਧ ਨਹੀਂ ਦੇਣ ਡਈ, ਕੱਢੀ ਜਾਂਦੀ ਘਰ ਦਹੀਂ ਦੁੱਧ ਲੱਸੀ ਦੁੱਧ ਜਿੰਨਾ ਮਰਜ਼ੀ ਕੋ ਪੀਵੇ।
ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਹੁੰਦੇ ਆ। ਹਾਂਜੀ, ਨਹੀਂ ਨਹੀਂ, ਆਪਣਾ ਖਰਚਾ ਤੇ ਇਹਨੇ ਦੁੱਧ ਦਾ ਚਲਾਈ ਜਾਣਾ ਕਰਮ ਵਾਲੀ ਨੇ। ਬਿਲਕੁਲ ਬਿਲਕੁਲ ਜੀ। ਪੰਜ ਲੀਟਰ ਜਿਹੜਾ ਦੁੱਧ ਇਹਦਾ ਸੱਤ ਅੱਠ ਵਰਗਾ ਦੁੱਧ ਆ।
ਇਹ ਵੇਖੋ ਕੋਠੇ ਜਿਹੜੀ ਝੋਟੀ ਜੇ, ਵੇਖੋ ਖੁੱਡੇ ਵੇਖੋ। ਹਾਂ, ਜਿੱਦਾਂ ਤਿਆਰ ਵੀ ਦੁੱਧ ਪੀਣ ਨਾਲ ਖੁੱਲਾ, ਫੇਰ ਅਗਲੇ ਸੋਏ ਤੇ ਡੇਢ ਲੱਖ ਤੋਂ ਵੱਧ ਝੋਟੀ ਆ।
ਠੀਕ ਆ, ਬਿਲਕੁਲ ਸਹੀ ਗੱਲ ਆ ਜੀ। ਤੇ ਹੈ ਵੀ ਚੰਗੇ ਤਕੜੇ ਕੱਦ ਕਾਠ ਦੀ ਮਾਲਕਣ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਦੀ ਆ।
ਪਹਾੜੇ ਦੇ ਮਿਲਦੀ ਹੈ, ਕੋਈ ਟੀਕਾ ਟੂਕਾ ਕੋਈ ਨਹੀਂ, ਉਦਾਂ ਹੀ।
ਤੇ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ, ਇਹ ਨਾ ਹੋਵੇ ਵੀ ਲਿਖ ਗਿਆ ਕੋ।
ਜੇ ਸਾਂਭੂ ਤੇ ਭਾਜੀ ਭਾਵੇਂ ਜਿੰਨਾ ਮਰਜ਼ੀ ਦੁੱਧ ਹੋਣੀ ਚੋਲੀ ਕੋ ਹੋਣੀ ਭਾਵੇਂ ਅੱਠ ਨੌ ਕਿਲੋ ਲੈ ਜੇ, ਜੇ ਸਾਂਭੂ ਦੇ ਮੁੱਲ ਪੈਣਾ ਕਰਤੂਤ ਦਾ ਹੀ।
ਅੱਛਾ ਜੀ, ਤੇ ਆਹ ਗੱਲ ਤੇ ਸੇਵਾ ਤੇ ਆ। ਹੁਣ ਜਿਸ ਤਰ੍ਹਾਂ ਤੁਸੀਂ ਤੂੜੀ ਪਾਈ, ਇਹਨੇ ਫਿਰ ਘਟਣਾ ਹੀ ਆ।
ਸਾਡੇ ਕੋਲ ਆਈਆਂ ਸੀ ਕੁੜੀ ਬਾਈ, ਇਹ ਪੱਠੇ ਰੇ ਡੁੱਬ ਗਏ ਤੇ ਕੱਲ ਪਾਣੀ ਨਾਲ, ਮੀਂਹ ਬੜਾ, ਸਾਡੇ ਪੈਲੀ ਨੀਵੀਂ ਥਾਂ ਆ, ਪੱਠੇ ਡੁੱਬ ਗਏ ਸਾਰੇ ਹੀ।
ਆਹ ਪਾਣੀ ਮੀਂਹ ਬਹੁਤ ਪੈ ਗਿਆ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਹੁਣ ਕਿਤਾਬਾ ਯਾਰ।
ਹਾਂਜੀ ਸਿੱਧਾ ਬਾਈ,
ਠੀਕ ਆ।
ਉਹ ਵੇਖੀ,
ਤੁਹਾਨੂੰ ਪਤਾ ਹਰਿਆ ਭਰਿਆ ਥੋੜਾ ਬਹੁਤਾ ਪੈ ਜੇ ਡੰਗਰ ਸੋਹਣਾ।
ਤੇ ਉਹ ਜਿਹੜੇ ਉਹ ਵੇਗੀ।
ਇਹ ਵੇਗੀ ਜੀ, ਇਹ ਵੀਰ ਹੋਣੀ ਬਸ ਚੱਲੀ ਆ ਵੀ ਮੋਗੇ ਲਾ ਕੇ ਚੱਲੀ ਆ, ਇਹ ਵੀ ਵੇਗੀ ਆ, ਇਹਨਾਂ ਵੀਰਾਂ ਲਈ, ਉਸੇ ਵੀਰਾਂ ਨੇ ਲਈ ਆ।
ਠੀਕ ਆ, ਲਓ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਆਹ ਜਿਹੜੀ ਆਪਾਂ ਕੱਲ ਪਾਈਆਂ ਸੀ ਤੇ ਉਹ ਬਾਈ ਹੋਣਾ ਨੇ ਤਿੰਨ ਹੀ ਲੈ ਲਈਆਂ ਬਾਈ ਦੇ ਕੋਲੋਂ।
ਹਾਂ, ਲੱਦਣ ਲੱਗੇ ਵੀ ਅੱਗੋਂ।
ਚੰਗੀਆਂ ਝੋਟੀਆਂ ਸੀ ਬਾਈ ਦੇ ਕੋਲ
ਦੋ ਲੱਦ ਲੀਆਂ ਨਾ।
ਹਾਂ, ਬਾਕੀ ਵੇਲੋ ਇਹ ਨਹੀਂ ਆ ਜਿਹੜੀ ਆਪਾਂ ਕੱਲ ਵੀਡੀਓ ਪਾਈ, ਅੱਜ ਫੇਰ ਉਹ ਮਾਲ ਪਾਤਾ।
ਤੇ ਦੋ ਲੱਦ ਲਈਆਂ ਜੀ। ਹਾਂਜੀ,
ਜੇ ਆਪਣਾ ਰੋਜ਼ ਵੇਖਦਾ ਤੇ ਵੀਡੀਓ ਤਾਂ ਹੀ ਭਾਜੀ ਪੈਂਦੀ ਏ।
ਨਹੀਂ ਬਿਲਕੁਲ ਨਵਾਂ ਹੁੰਦਾ ਮਾਲ। ਬਿਲਕੁਲ ਸਹੀ ਗੱਲ ਹੈ ਜੀ।
ਇਹ ਆ ਹੁਣ ਚਲੋ ਕਰਮਾਂ ਦੀ ਗੱਲਾਂ ਦੀ, ਕਿਸੇ ਨੂੰ ਕਿਸੇ ਲਈ ਭਾਈ ਉਨੀ ਕੀ ਮਾੜਾ ਪੈਸਾ, ਕਿਸੇ ਨੂੰ ਚੰਗਾ, ਅੱਗਾ ਦੀ ਆਪੋ ਆਪਣੇ ਕਰਮ ਆ।
ਕਰਮ ਹੁੰਦੇ, ਕਰਮ ਹੁੰਦੇ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਮਾਂ ਨੇ ਜਨਮ ਦੇਣਾ, ਕਰਮ ਦੇ ਆਪੋ ਆਪਣੇ ਹੋਣੇ ਆ ਬਾਅਦ ਚ ਹੋਣਾ ਬਸ।
ਇਹ ਤੇ ਬਾਬੇ ਨਾਨਕ ਨੇ ਲਿਖਣੇ ਕਰਮ।
ਬਾ ਮਾਂ ਬਾਬੇ ਨਾਨਕ ਨੇ। ਹੁਣ ਅਸੀਂ ਚਲੋ ਆਪਣੀ ਉਹ ਸਾਨੂੰ ਇਹਨੇ ਸਿਫਤ ਮਿਲੇ, ਅਸੀਂ ਸਿਫਤ ਕਰਕੇ ਡੰਗਰ ਵੇਚੀਦਾ, ਸਾਨੂੰ ਮਹਾਰਾਜ ਸਿਫਤ ਕਰਾਵੇ, ਪਰ ਅੱਗੋਂ ਭਾਜੀ ਅਗਲੇ ਦੇ ਕਰਮ ਕੀ ਤਾਂ ਕਿੱਦਾਂ ਦੇ, ਸਾਡੇ ਕਿੱਦਾਂ ਦੇ, ਇਹ ਕਿਸਮਤ ਦੀ ਗੱਲ ਆ।
ਠੀਕ ਹੈ, ਬਿਲਕੁਲ ਸਹੀ ਗੱਲ ਹੈ ਜੀ। ਬਿਲਕੁਲ ਸਹੀ ਗੱਲ ਹੈ। ਠੀਕ ਹੈ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਜ਼ੀਰੋ ਤੁਸੀਂ।